ਆ ਵੇਖੋ ਕਿੰਨੇ ਨਿਆਣੇ ਮੇਰੇ।
ਹੈਲੋ।
ਕਮਲਿਆਂ ਦਾ ਟੱਬਰ ਇਕੱਠਾ ਹੋਇਆ ਸਾਰਾ। ਆ ਮੰਨਤ ਥੱਲੇ ਰਹਿ ਗਈ ਆ।
ਆਪਾਂ ਅੱਜ ਚੱਲੇ ਆਂ।
ਦੱਸੋ ਕਿੱਥੇ ਚੱਲੇ?
ਅੱਜ ਆਪਾਂ ਮੱਥਾ ਟੇਕਣ ਚੱਲੇ, ਪਕੌੜੇ ਖਾਣ ਨਾਨਕਸਰ। ਆ ਸਾਡੀ ਚਾਚੀ ਆ ਗਈ। ਆ ਸਾਡੀ ਚਾਚੀ ਆ ਗਈ।
ਵੇਖੋ ਦੋ ਜਾਣੀਆਂ ਤੇ ਕਿੰਨੇ ਨਿਆਣੇ ਸਾਡੇ, ਅੱਧੀ ਦਰਜਨ ਨਿਆਣਿਆਂ ਦੀ। ਸਾਡੀ ਆਵਾਜ਼ ਸੁਣ ਕੇ ਲੋਕੀ ਬਾਹਰ ਨਿਕਲ ਆਏ, ਕਹਿੰਦੇ ਪਤਾ ਨਹੀਂ ਕਿਹੜਾ ਸ਼ੈਤਾਈਆਂ ਦਾ ਟੱਬਰ ਆ ਗਿਆ।
ਅੱਜ ਕੁੱਲ ਜਹਾਨ ਦੇ ਵਿੱਚ ਉਹਨਾਂ ਦਾ ਨਾਮ ਇੱਕ ਦੂਜੇ ਦੇ ਨਾਲ ਜਾਣਿਆ ਜਾਂਦਾ ਹੈ। ਬੋਲੀਏ ਸੱਚੇ ਦਰਬਾਰ ਕੀ ਜੈ। ਜਿੱਥੇ ਵੀ ਭਗਤ ਸੁਦਾਮਾ ਦਾ ਨਾਮ ਆਉਂਦਾ, ਉੱਥੇ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਨਾਮ ਜ਼ਰੂਰ ਆਉਂਦਾ ਹੈ। ਬਚਪਨ ਦੇ ਵਿੱਚ ਇਕੱਠੇ ਖੇਡੇ ਆ, ਇਕੱਠੇ ਪੜ੍ਹੇ ਆ। ਦੇਖੋ, ਇੱਕ ਭਗਵਾਨ ਤੇ ਇੱਕ ਭਗਤ, ਕੈਸੀ ਖੇਡ ਹੈ। ਇੱਕ ਭਗਤ ਤੇ ਇੱਕ ਭਗਵਾਨ ਬਚਪਨ 'ਚ ਇਕੱਠੇ ਖੇਡੇ ਆ, ਇਕੱਠੇ ਪੜ੍ਹੇ ਆ। ਖਾਣ ਪੀਣ ਦੀ ਸੁੱਧ ਬੁੱਧ, ਇੰਨੀ ਗਰੀਬੀ ਸੀ, ਹੱਦ ਹੋਈ ਪਈ ਸੀ ਗਰੀਬੀ ਦੀ। ਘਰ ਵਿੱਚ ਬੱਚੇ ਵੀ 5-5 ਦਿਨ ਭੁੱਖੇ ਰਹਿੰਦੇ ਸੀ, ਇੰਨੀ ਗਰੀਬੀ ਸੀ। ਤੇ ਹਰ ਵੇਲੇ ਸਵਾਸ ਸਵਾਸ ਸ਼੍ਰੀ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਸ਼੍ਰੀ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਸ਼੍ਰੀ ਕ੍ਰਿਸ਼ਨਾ ਜਪਦੇ ਰਹਿੰਦੇ ਸੀ। ਤੇ ਜਦੋਂ ਸ਼੍ਰੀ ਕ੍ਰਿਸ਼ਨ ਜਪਦੇ ਰਹੇ, ਸ਼੍ਰੀ ਕ੍ਰਿਸ਼ਨ ਦਾ ਨਾਮ ਸੁਣ ਕੇ ਉਹਨਾਂ ਦੀ ਘਰਵਾਲੀ ਨੇ ਇੱਕ ਵਾਰੀ ਮਿਹਣਾ ਮਾਰ ਦਿੱਤਾ ਭਗਤ ਸੁਦਾਮਾ ਜੀ ਨੂੰ ਕਿ ਜਿਨ੍ਹਾਂ ਦਾ ਤੁਸੀਂ ਨਾਮ ਜਪਦੇ ਰਹਿੰਦੇ ਆ, ਉਹਨਾਂ ਨੂੰ ਲੋਕੀ ਦਵਾਰਕਾਧੀਸ਼ ਕਹਿੰਦੇ, ਉਹ ਦੁਨੀਆ ਦੇ ਰਾਜਾ ਆ, ਬਾਦਸ਼ਾਹ ਆ। ਤੁਸੀਂ ਕਹਿੰਦੇ ਆ ਤੁਸੀਂ ਉਹਨਾਂ ਦੇ ਮਿੱਤਰ ਆ, ਤੁਹਾਨੂੰ ਇੰਨੀ ਗਰੀਬੀ, ਇੰਨੀ ਦਰਿੱਦਰਤਾ, ਫਿਰ ਕੀ ਕਰਨਾ ਇਦਾਂ ਦੀ ਮਿੱਤਰਤਾ ਨੂੰ, ਦੋਸਤੀ ਨੂੰ, ਜੇ ਉਹਨਾਂ ਦੇ ਹੁੰਦਿਆਂ, ਉਹਨਾਂ ਦੀ ਬਾਦਸ਼ਾਹੀ ਦੇ ਹੁੰਦਿਆਂ ਤੁਸੀਂ ਇੰਨੀ ਗਰੀਬੀ 'ਚ ਭੁੱਖਮਰੀ 'ਚ ਜ਼ਿੰਦਗੀ ਬਤੀਤ ਕਰੋ। ਘਰ ਵਾਲੀ ਨੇ ਮਿਹਣਾ ਮਾਰਿਆ ਕਿ ਜਾਓ, ਜਾ ਕੇ ਕ੍ਰਿਸ਼ਨ ਭਗਵਾਨ ਨੂੰ ਆਪਣੀ ਗਰੀਬੀ ਦਾ ਹਾਲ ਸੁਣਾਓ ਕਿ ਤੁਸੀਂ ਕਿੰਨੇ ਔਖੇ ਗਰੀਬੀ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਹੋ। ਨਹੀਂ ਗਏ, ਨਹੀਂ, ਕਹਿੰਦੀ ਉਹ ਦੋਸਤੀ ਕਾਹਦੀ ਜਿੱਥੇ ਮਤਲਬ ਹੋਵੇ। ਬੋਲੀਏ ਸੱਚੇ ਦਰਬਾਰ ਕੀ। ਉਹ ਦੋਸਤੀ ਕਾਹਦੀ ਜਿੱਥੇ ਮਤਲਬ ਹੋਵੇ। ਤੇ ਨਹੀਂ ਗਏ, ਘਰ ਵਾਲੀ ਦੇ ਜ਼ਿਆਦਾ ਮਿਹਣੇ ਕਮੇਣੇ ਸੁਣਨ ਦੇ ਬਾਅਦ ਜਾਣਾ ਪਿਆ। ਹੁਣ ਚਲੇ ਤਾਂ ਗਏ, ਜਾ ਕੇ ਦੁਆਰਪਾਲ ਜਦੋਂ ਹਾਲਤ ਦੇਖਦੇ ਆ, ਪੁੱਛਦੇ ਆ, ਭਾਈ ਕੌਣ ਹੈ ਤੂੰ? ਤਾਂ ਸੁਦਾਮਾ ਜੀ ਕਹਿੰਦੇ ਆ, ਮੈਂ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਦੋਸਤ ਹਾਂ, ਮਿੱਤਰ ਹਾਂ। ਉਹ ਸਾਰੇ ਹੱਸਣ ਲੱਗ ਪਏ। ਕਹਿੰਦੇ ਹੈ, ਸਿਰ ਤੋਂ ਪੈਰਾਂ ਤੱਕ ਫਟੇ ਪੁਰਾਣੇ ਕੱਪੜੇ, ਨਾ ਪੈਰਾਂ 'ਚ ਕੋਈ ਜੋੜਾ, ਨਾ ਤਨ ਤੇ ਜਾਮਾ, ਨਾ ਸਿਰ ਤੇ ਪਗੜੀ ਆ। ਕਿਹਾ, ਪ੍ਰਭੂ ਤੇਰੀ ਕਿਰਪਾ ਨਾਲ ਸਭ ਕੁਝ ਠੀਕ ਆ, ਆਨੰਦੇ ਨਾਲ। ਮਹਾਰਾਜ ਨੂੰ ਤਾਂ ਪਤਾ ਸੀ, ਦਿਲਾਂ ਦੀਆਂ ਨਾ ਜਾਣੇ ਤਾਂ ਕਾਹਦਾ ਜਾਣੀ ਜਾਣ। ਉਹ ਤਾਂ ਪੁੱਛਦੇ ਸੀ ਵੀ ਆਪਣੇ ਮੂੰਹੋਂ ਮੰਗੇ ਕੀ ਮੰਗਣਾ। ਫਿਰ ਪੁੱਛਿਆ, ਸੁਦਾਮਾ ਨਹੀਂ ਦੱਸ ਤੂੰ, ਤੇਰੇ ਘਰ ਸਭ ਕੁਝ ਠੀਕ ਆ? ਹਾਂਜੀ ਪ੍ਰਭੂ, ਤੇਰੀ ਕਿਰਪਾ ਦੇ ਨਾਲ ਸਭ ਕੁਝ ਠੀਕ ਆ। ਅੱਛਾ, ਫਿਰ ਨਹੀਂ ਦੱਸਿਆ। ਫਿਰ ਤੀਸਰੀ ਵਾਰੀ ਪੁੱਛਿਆ, ਕਹਿੰਦੇ ਦੇਖ ਤੂੰ ਕੁਛ ਲੁਕੋ ਨਾ, ਦੱਸ ਸਭ ਕੁਝ ਤੇਰੇ ਘਰ ਠੀਕ ਆ? ਕਹਿੰਦੇ ਤੇਰੀ ਕਿਰਪਾ ਨਾਲ ਸਭ ਕੁਝ ਠੀਕ। ਕਹਿੰਦੇ ਠੀਕ ਆ ਫਿਰ, ਜੇ ਮੇਰੀ ਕਿਰਪਾ ਨਾਲ ਠੀਕ ਆ ਨਾ, ਤਾਂ ਮੇਰੀ ਕਿਰਪਾ ਨਾਲ ਠੀਕ ਹੀ ਹੈ ਸਭ ਕੁਝ। ਬੋਲੀਏ ਸੱਚੇ ਦਰਬਾਰ ਕੀ। ਫਿਰ ਜੇ ਮੇਰੀ ਕਿਰਪਾ ਨਾਲ ਆਨੰਦ ਆ, ਤਾਂ ਫਿਰ ਆਨੰਦ ਹੀ ਆਨੰਦ ਆ ਤੇਰੇ ਘਰ, ਹੁਣ ਆਨੰਦ ਹੀ ਆ। ਤਾਂ ਸੁਦਾਮਾ ਜੀ ਦੀ ਘਰਵਾਲੀ ਨੇ ਇੰਨੇ ਕੁ ਚਾਵਲ ਕੱਚੇ ਨਾ ਬੰਨ੍ਹ ਕੇ ਉਹਨਾਂ ਦੇ ਪਰਨੇ ਨਾਲ ਭੇਜੇ ਸੀ। ਤੇ ਜੇ ਤੁਹਾਡੇ ਦੋਸਤ ਪੁੱਛਣਗੇ ਵੀ ਭਾਬੀ ਨੇ ਕੀ ਭੇਜਿਆ, ਤੇ ਆਹ ਦੇ ਦਿਓ ਵੀ ਗੁਆਂਢਣ ਤੋਂ ਮੰਗ ਕੇ ਦਿੱਤੇ ਸੀ, ਘਰ 'ਚ ਤਾਂ ਉਹ ਵੀ ਨਹੀਂ ਸੀ, ਇੰਨੀ ਗਰੀਬੀ ਸੀ ਰੱਜ ਕੇ। ਤੇ ਹੁਣ ਜਿਹੜੇ ਦੇਖਿਆ ਉੱਥੇ ਠਾਠ ਬਾਠ ਮਹਾਰਾਜ ਦਾ, ਤਾਂ ਉਹ ਚਾਵਲਾਂ ਦੀ ਇੰਨੀ ਕੁ ਮੁੱਠ ਨਾ ਲੁਕਾਉਂਦੇ ਫਿਰਨ ਭਗਤ ਜੀ, ਵੀ ਕਿਤੇ ਕੋਈ ਦੇਖ ਲਾਲੇ ਲੈ ਕੇ ਆਇਆ, ਫਿਰ ਮੈਂ ਕੀ ਲੈ ਕੇ ਆਇਆ, ਕੱਚੇ ਚਾਵਲ। ਉਹ ਲੁਕਾਉਂਦੇ ਫਿਰਨ। ਭਗਵਾਨ ਤਾਂ ਜਾਣਦੇ ਸੀ ਸਭ ਕੁਝ। ਫਿਰ ਬੜੇ ਪਿਆਰ ਨਾਲ ਇੰਨੀ ਦੂਰੋਂ ਚੱਲ ਕੇ, ਨੰਗੇ ਪੈਰੀਂ ਪੈਦਲ ਚੱਲ ਕੇ ਲੈ ਕੇ ਆਇਆ ਵਾ, ਪਰ ਜਦ ਮੈਨੂੰ ਤਾਂ ਓਨਾ ਚਿਰ ਰੱਜ ਨਹੀਂ ਆਉਣਾ ਜਦ ਤੱਕ ਮੈਂ ਭਗਤ ਦਾ ਪ੍ਰਸ਼ਾਦ ਨਾ ਲੈ ਲਵਾਂ। ਭਗਵਾਨ ਐਸਾ ਹੈ, ਉਹਨੂੰ ਇਹ ਨਹੀਂ ਆ ਵੀ ਚੌਲ ਕੱਚੇ ਆ ਕਿ ਪੱਕੇ ਆ, ਉਹਨੂੰ ਇਹ ਆ ਵੀ ਪ੍ਰੇਮ ਪੱਕਾ ਆ ਕਿ ਨਹੀਂ। ਉਹ ਪ੍ਰੇਮ ਪੱਕਾ ਦੇਖਦੇ। ਜਦੋਂ ਪੁੱਛਿਆ ਕਿ ਘਰ ਵਾਲੀ ਨੇ ਕੁਛ ਨਹੀਂ ਭੇਜਿਆ? ਨਹੀਂ। ਕਹਿੰਦੇ ਭੁੱਲ ਗਿਆ। ਜੁਗੋ ਜੁਗ ਸਭਨਾਂ ਦੀ ਲਾਜ ਰੱਖਦਾ।
ਲਓ ਜੀ, ਅੱਜ ਮੈਂ ਬਣਾਏ ਰਾਜਮਾ ਤੇ ਵੀਡੀਓ ਕੱਟੀ ਗਈ ਸੀ ਤੇ ਉਹ ਉਬਾਲ ਲਏ ਆ ਇਕੱਲੇ ਸਿੰਪਲ, ਕੁਛ ਨਹੀਂ ਪਾਇਆ, ਨਾ ਲੂਣ ਨਾ ਮਿਰਚ। ਤੜਕੇ ਵਿੱਚ ਆਪਾਂ ਸਭ ਕੁਝ ਪਾਵਾਂਗੇ, ਠੀਕ ਹੈ ਜੀ। ਤੇ ਇੱਧਰ ਮੈਂ ਪਿਆਜ਼, ਟਮਾਟਰ ਤੇ ਲਸਣ ਲਿਆ ਵਾ, ਠੀਕ ਹੈ ਜੀ। ਤੇ ਇਹਨਾਂ ਨੂੰ ਤੜਕ ਕੇ ਫਿਰ ਆਪਾਂ ਗ੍ਰਾਈਂਡਰ ਕਰਾਂਗੇ, ਠੀਕ ਆ। ਤੇ ਮੈਂ ਧੋ ਬਣਾ ਕੇ ਸਾਰਾ ਕੁਝ ਸਵਾਰ ਕੇ ਰੱਖ ਲਿਆ ਹੈ, ਠੀਕ ਆ। ਆਹ ਲਿਆ ਜੀ ਅੱਧਾ ਚਮਚ ਲੂਣ ਦਾ, ਠੀਕ ਆ। ਤੇ ਆਹ ਲੈ ਲੈਣਾ ਘਰ ਜਿਹੜਾ ਪੀਸਿਆ ਮਸਾਲਾ, ਅੱਧਾ ਚਮਚਾ ਉਹਦਾ। ਤੇ Rajma ਮਸਾਲਾ। ਘਰ ਦੀਆਂ ਪੀਸੀਆਂ ਮਿਰਚਾਂ ਅੱਧਾ ਚਮਚਾ। ਤੇ ਅੱਧਾ ਚਮਚਾ ਦੇਗੀ ਮਿਰਚ ਦਾ।
ਲਓ ਜੀ, ਤੇਲ ਹੋ ਗਿਆ। ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਅਸੀਂ, ਠੀਕ ਆ। ਫਿਰ ਇਹਨੂੰ ਆਪਾਂ ਗ੍ਰਾਈਂਡ ਕਰਨਾ ਬਾਅਦ ਵਿੱਚ। ਸਾਰਾ ਕੁਛ ਇੱਦਾਂ ਸਬੂਤਾ ਹੀ ਪਾਉਣਾ, ਠੀਕ ਆ। ਪਾ ਕੇ ਫਿਰ ਇਹਨੂੰ ਭੁੰਨਣਾ ਆਪਾਂ ਸਾਰਾ। ਲਓ ਜੀ, ਮਸਾਲਾ ਹੁਣ ਭੁੱਜ ਗਿਆ ਇੰਨਾ ਕੁ ਅੱਧ ਪਚੱਧਾ ਜਿਹਾ, ਠੀਕ ਆ। ਇੰਨਾ ਕੁ ਬਸ ਭੁੰਨਣਾ ਆਪਾਂ, ਬਾਕੀ ਬਾਅਦ ਚ ਭੁੰਨਣਾ। ਲਓ ਜੀ, ਇਹਨੂੰ ਸਾਈਡ 'ਤੇ ਕਰਕੇ ਤੇ ਆਹ ਵਾਲਾ ਇਕੱਲਾ ਤੇਲ ਨਹੀਂ ਪਾਉਣਾ ਆਪਾਂ, ਤੇ ਗ੍ਰੈਂਡਰ 'ਚ ਪਾਉਣਾ ਮਸਾਲਾ, ਠੀਕ ਆ। ਆਪਾਂ ਗ੍ਰੈਂਡਰ 'ਚ ਪੀਸ ਕੇ ਫਿਰ ਇਹਦੀ ਗ੍ਰੇਵੀ ਬਣਾਉਣੀ ਆ ਰਾਜਮਾ ਦੀ, ਠੀਕ ਆ। ਸਾਰਾ ਮਸਾਲਾ ਇਹਦੇ ਵਿੱਚ ਪਾ ਦੇਣਾ, ਠੀਕ ਆ। ਸਾਰਾ ਮੈਂ ਇਹਦੇ ਵਿੱਚ ਪਾ ਲਿਆ ਮਸ਼ੀਨ 'ਚ, ਠੀਕ ਆ। ਗ੍ਰੈਂਡਰ ਨੇ ਇਕੱਲਾ ਨਹੀਂ ਚੱਲਣਾ, ਠੀਕ ਹੈ। ਇਹ 'ਚ ਥੋੜ੍ਹਾ ਜਿਹਾ ਗਰਮ ਪਾਣੀ ਪਾਉਣਾ ਪੈਣਾ, ਗਰਮ ਮੈਂ ਪਹਿਲਾਂ ਕਰਕੇ ਰੱਖ ਲਿਆ ਥੋੜ੍ਹਾ। ਲਓ ਜੀ, ਮਸਾਲਾ ਹੁਣ ਹੋ ਗਿਆ ਤਿਆਰ। ਆਹ ਵੇਖੋ, ਹੋ ਗਿਆ ਨਾ। ਅੱਧਾ ਕੁ ਚਮਚਾ ਜੀਰੇ ਦਾ ਪਾਉਣਾ ਹੁਣ। ਸਾਰਾ ਮਸਾਲਾ ਦੁਬਾਰਾ ਫੇਰ ਭੁੰਨਣਾ, ਠੀਕ ਆ। ਆਹ ਵੇਖੋ, ਇਹਦਾ ਰੰਗ ਚੇਂਜ ਹੋ ਗਿਆ ਨਾ। ਇਹਨੂੰ ਉਨੀ ਦੇਰ ਹਲੇ ਭੁੰਨਣਾ ਜਿੰਨਾ ਚਿਰ ਤੇਲ ਨਾ ਛੱਡੇ, ਠੀਕ ਆ। ਹਜੇ ਫੇਰ ਦੁਬਾਰਾ ਇਹਨੂੰ ਭੁੰਨਣਾ। ਦੂਜੀ ਵਾਰੀ ਇਹਨੂੰ ਤਾਂ ਭੁੰਨਦੇ ਆ ਕਿ ਦੁਬਾਰਾ ਜਿਹੜਾ ਕੱਚਾਪਨ ਹੁੰਦਾ ਉਹ ਨਾ ਆਵੇ, ਠੀਕ ਆ। ਜਦੋਂ ਆਪਾਂ ਮਸ਼ੀਨ ਚਲਾਉਂਦੇ ਆ ਨਾ ਤੇ ਮਸਾਲਾ ਉਹਦੇ ਵਿੱਚ ਗ੍ਰੈਂਡ ਹੁੰਦਾ ਵਾ, ਹੈ ਨਾ, ਤੇ ਫਿਰ ਵੀ ਉਹ ਕੱਚਾਪਨ ਜਿਹਾ ਰਹਿ ਜਾਂਦਾ ਵਾ, ਸਬਜ਼ੀ ਖਰਾਬ ਹੋਣ ਦਾ ਡਰ ਹੁੰਦਾ ਵਾ। ਇਸ ਕਰਕੇ ਮਸਾਲੇ ਨੂੰ ਦੁਬਾਰਾ ਦੂਜੀ ਵਾਰੀ ਫੇਰ ਭੁੰਨੋ। ਵੇਖੋ, ਮਸਾਲਾ ਹੁਣ ਚੰਗੀ ਤਰ੍ਹਾਂ ਭੁੱਜ ਗਿਆ। ਇਹਦੀ ਇਹ ਨਿਸ਼ਾਨੀ ਹੁੰਦੀ ਆ, ਤੇਲ ਛੱਡ ਦਿੱਤਾ ਨਾ ਮਸਾਲੇ ਨੇ, ਹੁਣ ਆਪਣੀ ਸਬਜ਼ੀ ਖਰਾਬ ਨਹੀਂ ਹੋਊਗੀ, ਠੀਕ ਆ। ਇਹ ਕਿਉਂ ਨਹੀਂ ਖਰਾਬ ਹੋਣੀ? ਤਾਂ ਕਰਕੇ ਕਿਉਂਕਿ ਆਪਾਂ ਗ੍ਰੈਂਡ ਕੀਤੀ ਹੈ, ਠੀਕ ਆ। ਮਸਾਲੇ ਇਹਦੇ ਸਾਰੇ ਗ੍ਰੈਂਡ ਕੀਤੇ ਹੋਏ ਆ, ਤਾਂ ਕਰਕੇ, ਠੀਕ ਆ। ਹੁਣ ਮੈਂ ਮਸਾਲਾ ਜਿਹੜਾ ਸੀ ਲਿਆ, ਸਾਰਾ ਕੁਛ ਪਾ ਕੇ ਇਹਨੂੰ ਦੁਬਾਰਾ ਫੇਰ ਭੁੰਨਣਾ ਵਾ, ਠੀਕ ਹੈ, ਇੱਕ ਵਾਰੀ ਇੱਦਾਂ। ਲਓ ਜੀ, ਭੁੱਜ ਗਿਆ ਨਾ ਹੁਣ। ਹੁਣ ਪਾ ਦਿੰਦੇ ਆਪਾਂ ਰਾਜਮਾ, ਠੀਕ ਹੈ, ਇਹਦੇ ਵਿੱਚ। ਪਹਿਲੋਂ ਰਾਜਮਾ ਦੀ ਕੋਈ ਰੰਗਤ ਨਹੀਂ ਸੀ, ਹੈ ਨਾ। ਹੁਣ ਦੇਖੋ ਸਬਜ਼ੀ ਕਿੰਨੀ ਵਧੀਆ ਬਣਦੀ ਹੈ ਨਾ, ਨਾਲੇ ਗ੍ਰੇਵੀ ਵੀ ਬਹੁਤ ਸੋਹਣੀ ਬਣ ਜਾਂਦੀ ਇਹਦੀ, ਇੱਦਾਂ ਮਸਾਲਾ ਗ੍ਰਾਈਂਡ ਕੀਤੇ ਨਾਲ। ਤੇ ਪਾਣੀ ਥੋੜ੍ਹਾ ਜਿਹਾ ਘੱਟ ਵਾ ਤੇ ਮੈਂ ਪਾਵਾਂਗੀ ਪਾਣੀ ਗਰਮ ਕੀਤਾ ਹੋਇਆ ਪਹਿਲਾਂ। ਠੰਡਾ ਨਹੀਂ ਪਾਣੀ ਪਾਉਣਾ ਵਾ ਕਿਸੇ ਵੀ ਸਬਜ਼ੀ 'ਚ, ਠੰਡਾ ਪਾਣੀ ਨਾ ਪਾਇਆ ਕਰੋ, ਠੀਕ ਆ। ਉਹਦਾ ਸਵਾਦ ਬਦਲ ਜਾਂਦਾ। ਪਹਿਲਾਂ ਉਬਾਲੇ ਆ ਜਾਣ ਪਾਣੀ ਨੂੰ, ਫੇਰ ਪਾਇਆ ਕਰੋ, ਠੀਕ ਆ।
ਦੇਖੋ, ਬਣ ਗਏ ਨਾ ਰਾਜਮਾ ਵਧੀਆ। ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਦਿਆਂਗੇ, ਠੀਕ ਆ, ਕਿਉਂਕਿ ਮੈਂ ਪਾਣੀ ਪਾਇਆ ਵਿੱਚ, ਠੀਕ ਆ। ਲਓ ਜੀ, ਆਪਣੇ ਰਾਜਮਾ ਹੁਣ ਹੋ ਗਏ ਤਿਆਰ, ਹਨਾ। ਦੇਖੋ ਕਿੰਨੇ ਸੋਹਣੇ ਲੱਗਦੇ ਲਾਲ ਲਾਲ, ਹਨਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਵੀਡੀਓ ਬਣੀ, ਕਿਵੇਂ ਦੀ ਨਹੀਂ, ਠੀਕ ਆ ਜੀ। ਲਓ ਜੀ, ਰਾਜਮਾ ਹੁਣ ਹੋ ਗਏ ਤਿਆਰ ਤੇ ਥੋੜੀ ਜਿਹੀ ਮੈਂ ਕਸਤੂਰੀ ਮੇਥੀ ਪਾਵਾਂਗੀ ਉੱਪਰ ਇਹਨਾਂ ਦੇ, ਰਾਜਮਾ ਦੇ, ਠੀਕ ਆ ਜੀ। ਤੇ ਮੈਂ ਲਿਆ ਪਨੀਰ ਥੋੜਾ ਜਿਹਾ, ਥੋੜਾ ਜਿਹਾ ਪਨੀਰ ਪਾਵਾਂਗੇ ਆਪਾਂ, ਠੀਕ ਆ। ਇਹਨੂੰ ਕਹਿੰਦੇ ਨੇ ਰਾਜਮਾ ਸ਼ਾਹੀ, ਰਾਜਮਾ ਸ਼ਾਹੀ, ਠੀਕ ਆ ਜੀ। ਕਿਵੇਂ ਦੀ ਲੱਗੀ? ਵਧੀਆ ਲੱਗੀ?